ਕੀ ਹਾਲ ਚਾਲ ਆ ਮਿੱਤਰੋ? ਤੇ ਅੱਜ ਆਪਾਂ ਛਿੜਕਣੀ ਸੀ ਦਵਾਈ, ਤੇ ਆਹ ਦੇਖ ਲਓ ਗੰਦ ਪਈ ਜਾਂਦਾ। ਹਾਂ, ਗੰਦ ਪਈ ਜਾਂਦਾ ਓਏ, ਬੋਲਣ ਨਹੀਂ ਦਿੰਦਾ ਮੈਨੂੰ। ਦਵਾਈ ਛਿੜਕਣੀ ਸੀਗੀ ਤੇ ਹਲੇ ਆਏ ਹੀ ਨਹੀਂ। ਉਹ ਖੜਾ ਖੂੰਜੇ ਲਾਇਆ ਕੇਰਾਂ ਤਾਂ ਕਹਿੰਦੇ ਆਉਂਦੇ ਆ, ਮੈਂ ਕਿਹਾ ਆ ਜਾਓ ਭਾਈ। ਆ ਗਏ ਜਦੋਂ ਤੇ ਛਿੜਕਦੇ ਆ, ਦਿਖਾਉਂਦੇ ਆ ਤੁਹਾਨੂੰ ਕਣਕ ਦਾ ਮਾਹੌਲ, ਕੀ ਕਹਿੰਦੀ ਆ ਕਣਕ। ਬਲੌਗ ਬਾਹਲੇ ਟਾਈਮ ਬਾਅਦ ਬਣਾਇਆ ਯਾਰ ਆਪਾਂ, ਟਾਈਮ ਹੀ ਨਹੀਂ ਲੱਗਦਾ। ਮੈਂ ਕਿਹਾ ਚੱਲ ਬਣਾ ਲੈਂਦੇ ਆ, ਇੰਨੇ ਨਾਲ ਮੱਥਾ ਭਗਾਈ ਨਾਲ ਟਾਈਮ ਲੰਘ ਜੂ। ਚਲੋ ਦਿਖਾਉਂਦੇ ਤੁਹਾਨੂੰ। ਲਓ ਵੀ ਮਿੱਤਰੋ, ਕਹਿੰਦੇ ਸੀ ਆਉਂਦੇ ਆ, ਤੇ ਮੈਂ ਕਿਹਾ ਚੱਲ ਸੈਲਫ ਮਾਰ ਦਈਏ ਝੋਟੇ ਦੀ, ਉਹਨੇ ਸਟਾਰਟ ਕਰਕੇ ਖੜਾ ਦਈਏ, ਫਿਰ ਇੰਨਾ ਸੌਖਾ ਰਹਿੰਦਾ ਕੰਮ। ਚੱਲ ਵੀ ਵਾਹਿਗੁਰੂ। ਐ ਆ ਨਹੀਂ ਯਾਰ, ਓਏ ਸ਼ੀਸ਼ਾ ਕਿੱਧਰ ਜਾਂਦਾ ਏ? ਸ਼ੀਸ਼ਾ ਸਾਫ਼ ਕਰਨ ਵਾਲਾ ਮਿੱਤਰੋ। ਬਾਕੀ ਕੰਮ ਓਕੇ ਆ ਤੇ ਮਾਹੌਲ ਪੂਰਾ ਬੇਬੀ ਓਕੇ ਆ। ਓਕੇ ਦੀ ਰਿਪੋਰਟ। ਆਪਾਂ ਵੀ ਐਨਕਾਂ ਜੀਆਂ ਲਾ ਲਈਏ ਮੜ ਗਈਆਂ, ਤੇ ਵੈਸੇ ਐਨਕਾਂ ਸੋਹਣੀਆਂ ਨਹੀਂ ਲੱਗਦੀਆਂ ਮੈਨੂੰ ਪਤਾ। ਚਲੋ ਕੋਈ ਨਾ। ਆਪਾਂ ਮਿੱਤਰੋ ਡਰਮ ਭਰਨ ਲਾਤਾ ਹੁਣ ਇਹਨੂੰ, ਓਨੇ ਟਾਈਮ 'ਚ ਡਰਮ ਭਰ ਜੂ। ਤੇ ਉਹ ਤੂੰ ਗੰਦ ਪਾਉਣੋਂ ਹਟ ਜਾ ਕਰ ਓਏ, ਸਾਲਾ ਦੇਖ ਕੇ ਕਿਵੇਂ ਮੂੰਹ ਖੋਲਦਾ। ਟਿਕ ਜਾ ਟਕਿਆ ਰਹਿ। ਜਦੋਂ ਨੂੰ ਡਰਮ ਭਰਦਾ ਉਦੋਂ ਨੂੰ ਰੋਟੀ ਖਾ ਲੈਣਗੇ ਨਾਲੇ ਉਹ। ਹੋ ਹੋ ਹੋ, ਟਿਕ ਕੇ ਬਹਿ ਜਾ, ਬਹੁਤ ਟੌਂ ਟੌਂ ਕਰਦਾ ਤੂੰ, ਪੇੜੇ ਲੱਗਣਗੇ ਤੇਰੇ। ਹਟ, ਬੈਠੇ ਵੀ ਨਹੀਂ ਜਾਂਦਾ ਤੇਰੇ ਤੋਂ, ਤੈਨੂੰ ਬੈਠਣ ਨੂੰ ਕਿਹਾ ਗੱਲ। ਉਹ ਵੀ ਮਿੱਤਰੋ ਦਿਖਾਉਣਾ ਭੁੱਲ ਗਏ ਥੋੜਾ ਜਿਹਾ, ਤੇ ਬਾਬੇ ਦਾ ਨਾਮ ਲੈ ਕੇ ਚਲਾਤਾ। ਤੇ ਓਕੇ ਦੀ ਰਿਪੋਰਟ ਆ। ਬੰਦੇ ਗਏ ਆ ਮਗਰ, ਛਿੜਕੀ ਜਾਂਦੇ ਆ। ਇੱਧਰ ਦੀ ਪੈਪ ਗਈ ਐ ਦੀ ਉੱਤੋਂ ਦੀ। ਹੁਣ ਦੇ ਵੇ ਕੱਪੜੇ ਲਿਬੜ ਚੁੱਕੇ ਆ। ਉਧਰ ਜਾਵਾਜ ਜਾਵਾਜ ਲੱਗੇ ਹੋਏ ਨੇ। ਇੱਧਰ ਕੋਸਾ ਆਪ ਹੋਏ ਮੂਹਰੇ, ਆਪ ਸੁੱਟਣਗੇ ਗੋਲਾ ਇੱਧਰ। ਓ ਹੋ ਹੋ ਯਾਰ, ਪ੍ਰੈਸ਼ਰ ਜਿਹਾ ਥੱਲੇ ਆ ਜਾਂਦਾ ਯਾਰ ਬਾਬੇ। ਆਓ ਅਸੀਂ ਹੁਣ ਉਹ ਹੈਗਾ ਅੱਠ ਤੇ, ਇਹ ਥੱਲੇ ਆ ਜਾਂਦਾ ਸੱਠ ਤੋਂ ਯਾਰ, ਤਾਹਾਂ ਨਹੀਂ ਰਹਿੰਦਾ, ਪਤਾ ਨਹੀਂ ਕੀ ਚੱਕਰ ਆ। ਦੱਸਿਓ ਕਿਸੇ ਨੂੰ ਪਤਾ ਹੋਇਆ ਤਾਂ। ਮਹਾ ਵਿਦਵਾਨ ਆਪਾਂ ਨੂੰ ਵਿਚਾਰ ਦੇਣ ਥੋੜੇ ਜਿਹੇ। ਮੁੰਡਿਆਂ ਨੇ ਇਧਰੋਂ ਕਰਤਾ ਕੰਮ ਓਕੇ। ਇਹ ਪੈਪ ਵਾਲੀ ਖਿੱਚਦੇ ਯਾਰ, ਪੈਪ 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 ਹੀ ਕਰੀ ਜਾਂਦੇ ਆ। ਤੇ ਲੱਗੇ ਪਏ ਆ ਮੁੰਡੇ ਚੋਬਰ।
ਯਾਰ ਪ੍ਰੈਸ਼ਰ ਬਹੁਤ ਘੱਟ ਜਾਂਦਾ ਕਦੇ ਕਦੇ, ਉਹ ਦਿਲ ਜਾ ਨਹੀਂ ਖੁਸ਼ ਹੁੰਦਾ। ਕਹਿੰਦੇ ਮੁੰਡੇ ਲਿਬੜੇ ਪਏ ਨੇ, ਕੰਮਕਾਰ ਵਾਲੇ ਬੰਦੇ ਆ। ਸਾਨੂੰ ਕਿੱਥੇ ਪੁੱਗਦੇ ਆ ਪੂਲ ਪਾਰਟੀ ਹੈ, ਮੋਟਰ ਤੇ ਵੀਕਲੀ ਸਜਾਈ ਮਹਿਫਲ ਹੈ। ਵਾਹ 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 ਵਾਹ। ਜਵਾਨ ਅਗਲੇ ਮੈਦਾਨ ਤੇ ਪਹੁੰਚਦੇ ਹੋਏ। ਏ ਏ ਏ ਏ ਆ ਸਾਡਾ ਗਨਮੈਨ ਆ, ਉਹ ਮੂਹਰੇ ਜਾਂਦਾ, ਉਹ ਫੋਰਮੈਨ ਆ, ਆ ਵਿਚਾਲੜ ਦਾ ਉਦੋਂ ਫੋਰਮੈਨ ਆ। ਖੋਲੀ ਜਾਂਦੇ ਆ ਪੈਪ ਮੁੰਡੇ, ਉਹ ਲੈ ਕੇ ਸਿਰੇ ਹੁਣ ਉਧਰਲੀ ਸਾਈਡ। ਤੇ ਆਪਾਂ ਬਸ ਤੁਹਾਨੂੰ ਪਤਾ ਹੀ ਆ, ਪਤਾ ਟਰੈਕਟਰ ਤੇ ਹੁੰਨੇ ਆ, ਟਰੈਕਟਰ ਵਾਲੇ ਬੰਦੇ ਆ ਆਪਾਂ ਤਾਂ। ਚਲੋ ਚਲੋ ਮੁੰਡਿਓ, ਖਿੱਚ ਕੇ ਜ਼ੋਰ ਲਗਾ ਕੇ। ਹਈ ਸ਼ਾ ਯਾਰ, ਜ਼ੋਰ ਬਹੁਤ ਲੱਗਦਾ ਹੁੰਦਾ ਨਾ ਵਿੱਚ ਇਹ। ਆਦਾ ਮੁੰਡਿਓ ਚਲਾਤਾ, ਅੱਧਾ ਰਹਿ ਗਿਆ ਅੱਧਾ। ਕਰਤੀ ਮਿੱਤਰੋ ਇਕੱਠੀ ਪੈਪ, ਆਪਾਂ ਇੱਧਰ ਖਿੱਚ ਲਈ ਅੱਧੀ ਤੇ ਅੱਧੀ ਉੱਧਰ। ਜਾਵਾ ਅੱਜ ਲੱਗੇ ਪਏ ਨੇ। ਮੈਂ ਇਹਨਾਂ ਨੂੰ ਕਿਹਾ ਹੌਲੀ ਚੱਲੋ, ਪਾਣੀ ਪਿਆ, ਪਾਣੀ ਛਿੜਕਿਆ ਜਾਵੇ ਸਾਰਾ ਮਿੱਤਰੋ। ਉਹ ਫੋਨ ਤੇ ਲੱਗ ਗਿਆ ਲੈ, ਉਹ ਨਹੀਂ ਫੋਨ ਨਹੀਂ, ਸੌਰੀ, ਉਹੀ ਹੱਥ ਲਾਇਆ ਸੀ ਉਹਨੇ। ਹੁਣ ਰਹਿ ਗਿਆ ਆਹ ਪਟਾ, ਗੁੱਲੀ ਡੰਡਾ ਵਿੱਚ ਹੈਗਾ ਗਾ, ਕੀ ਕਰੀਏ ਇਹਦਾ ਕੋਈ ਹੱਲ ਨਹੀਂ ਸਾਲਾ, ਇਹ ਵੱਡੀ ਹੋ ਗਈ ਕਣਕ। ਬਸ ਆ ਗਿਆਰਾ ਰਹਿ ਗਿਆ ਤੇ ਬਸ ਛਿੜਕਿਆ ਗਿਆ ਝੋਟਾ। ਉਹ ਮਾਣ ਮਾਣ ਰੱਖੀਦਾ ਹੁੰਦਾ ਸੰਦਾਂ ਤੇ ਯਾਰ। ਹੂੰ ਔਜਲਾ, ਇਹ ਔਜਲਾ ਹੋ ਨਿਬੜ ਗਿਆ।
ਹੈਰੀ ਆਇਲ
ਓਕੇ ਦੀ ਰਿਪੋਰਟ ਆ, ਇਹ ਰਹਿ ਗਏ ਆ ਵੀ। ਇਧਰੋਂ ਨਿਬੜ ਗਿਆ ਮਿੱਤਰੋ, ਆ ਗਏ ਇੱਧਰ, ਇਧਰੋਂ ਓਕੇ ਹੋ ਗਿਆ। ਆਵਾਸਾ ਹੀ ਰਹਿ ਗਿਆ ਗੁੱਲੀ ਡੰਡੇ ਵਾਲਾ। ਇਹਦੇ ਚ ਗੁੱਲੀ ਡੰਡੇ ਦੀਆਂ ਲਹਿਰਾਂ ਬਾਹਲੀਆਂ ਨੇ ਯਾਰ। ਚੱਲ ਕੋਈ ਨਾ, ਸਰਪੇ ਤਾਂ ਛਿੜਕਣੀ ਪੈਣੀ ਆ ਨਾ। ਨਹੀਂ ਜਿਹੜੀ ਆਹ ਖੜੀ ਆ, ਇਹਨੇ ਮੁੜ ਕੇ ਬਾਅਦ ਚ ਔਖਾ ਕਰੂਗਾ ਇਹ, ਫਿਰ ਇਹਨੂੰ ਤਾਕਤ ਨਹੀਂ ਮਿਲਣੀ ਇੰਨੀ। ਗੱਠ ਗੱਠ ਦੇ ਨੇੜ। ਹੌਲੀ ਚੱਲ ਮਿੱਤਰਾ ਹੌਲੀ। ਥੋੜੀ ਰਹਿ ਗਈ ਸੀ ਮਿੱਤਰੋ, ਬਸ ਨਿਬੜਦਾ ਕੰਮ। ਉਹ ਸਾਹਿਬ ਆ, ਉਹ ਆਪ ਸਿੱਟਣਗੇ ਗੋਲਾ ਮੂਹਰੇ।
ਹੋ ਗਿਆ ਕੰਮ ਮਿੱਤਰੋ, ਓਕੇ ਡਨ। ਅੰਦਰ ਲਾਉਨੇ ਆ ਯਾਰ ਇਹਨੂੰ, ਅੰਦਰ ਲਾ ਕੇ ਉਹਨਾਂ ਨੂੰ ਛੱਡ ਕੇ ਆਉਨੇ ਆ। ਓਕੇ ਦੀ ਰਿਪੋਰਟ ਕਰਤਾ ਮਿੱਤਰੋ, ਲਾ ਤਾ ਅੰਦਰ ਟਰੈਕਟਰ। ਮੈਂ ਥੋੜ੍ਹਾ ਜਿਹਾ ਸ਼ਾਰਟ ਲੈਣਾ ਭੁੱਲ ਗਿਆ ਉਹਦਾ, ਤੇ ਬੰਦਿਆਂ ਨੂੰ ਉਤਾਰ ਕੇ ਆਇਆ ਹੁਣ। ਉਤਾਰ ਕੇ ਕੰਮ ਨਿਬੇੜ ਕੇ ਆ ਸਾਈਡਾਂ ਤੇ ਜਿਹੜਾ ਘਾਹ ਫੂਸ ਜੰਮਣਾ ਇਹਦੀ ਦਵਾਈ ਮਾਰਦੇ ਆ। ਤੇ ਓਕੇ ਆ, ਡਨ ਆ, ਉਹ ਠੀਕ ਆ। ਮਿਲਦੇ ਆ ਅਗਲੇ ਬਲੌਗ 'ਚ, ਧੰਨਵਾਦ।